ਸਤਿ ਸ਼੍ਰੀ ਅਕਾਲ ਜੀ। Gatka Global TV ਤੋਂ ਅਸੀਂ ਬੈਟਰੀ ਤੁਹਾਨੂੰ ਬਣਾ lithium ਆਇਨ ਬੈਟਰੀ ਬਣਾਉਣਾ ਸਿਖਾ ਰਹੇ ਹਾਂ। ਕੋਈ ਵੀ ਘਰ ਦੇ ਵਿੱਚ ਇਸ ਬੈਟਰੀ ਨੂੰ ਬਣਾ ਸਕਦਾ। ਇਸ ਦੇ ਲਈ ਤਿੰਨ ਪੁਆਇੰਟ ਦੋ volt lithium phosphate cell, ਛੇ ਐਂਪੀਅਰ ਦਾ ਸੈੱਲ ਹੈ। ਇਹ ਚਾਰ ਸੈੱਲ ਲਾ ਕੇ ਆਪਾਂ ਬਾਰਾਂ ਵੋਲਟ ਦੀ ਬੈਟਰੀ ਬਣਾ ਸਕਦੇ ਹਾਂ ਮੋਟਰਸਾਈਕਲ ਦੇ ਲਈ। ਇਸ ਨੂੰ ਸੈਲਫ ਸਟਾਰਟ ਦੇ ਲਈ ਕੰਮ ਆਪਾਂ ਇਸ ਤੋਂ ਲੈ ਸਕਦੇ ਹਾਂ। ਹੋਰ ਵੀ ਕੋਈ ਕੰਮ ਲੈਣਾ ਹੋਵੇ ਜਾਂ ਕੋਈ ਹੋਰ ਵੀ ਬੈਟਰੀ ਕਿਸੇ ਤਰ੍ਹਾਂ ਦੀ ਬਣਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਭ ਤੋਂ ਪਹਿਲਾਂ ਚਾਰ ਹੋਲਡਰ, ਇਹਨਾਂ ਨੂੰ ਹੋਲਡਰਾਂ ਨੂੰ, ਇਹ ਸੈੱਲਾਂ ਨੂੰ ਹੋਲਡਰਾਂ ਦੇ ਵਿੱਚ ਫਿੱਟ ਕਰ ਲੈਣਾ। ਇਸ ਤਰ੍ਹਾਂ ਫਿੱਟ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਆਹ ਅਸੀਂ ਮਾਈਨਸ, ਮੇਨ ਮਾਈਨਸ ਹੈ, ਆਹ ਮੇਨ ਪੋਜ਼ੀਟਿਵ, ਇਹ ਕਨੈਕਸ਼ਨ ਰਹਿਣਗੇ। ਇਹ ਸਾਡਾ ਇਹਦੇ ਮਾਈਨਸ ਦੇ ਪਿੱਛੋਂ ਪੋਜ਼ੀਟਿਵ ਟੂ ਮਾਈਨਸ ਅਗਲੇ ਸੈੱਲ ਦਾ ਇੱਥੇ ਆ ਜਾਣਾ। ਇੱਥੋਂ ਇਹਨੂੰ ਇਹ ਪੋਜ਼ੀਟਿਵ ਤੋਂ ਅਗਲੇ ਸੈੱਲ ਦੇ ਮਾਈਨਸ 'ਚ ਆ ਜਾਊਗਾ ਅਤੇ ਅਗਲੇ ਸੈੱਲ ਦਾ ਮਾਈਨਸ ਪੋਜ਼ੀਟਿਵ ਤੋਂ ਮਾਈਨਸ ਇੱਥੇ ਆ ਗਿਆ। ਇਹ ਸਾਨੂੰ ਮੇਨ ਪੋਜ਼ੀਟਿਵ ਮਿਲ ਗਈ, ਇਹ ਸਾਨੂੰ ਮੇਨ ਨੈਗੇਟਿਵ ਮਿਲ ਗਈ। ਅੱਛਾ ਜੀ, ਕਨੈਕਸ਼ਨ ਕਰ ਹੋ ਚੁੱਕੇ ਸਾਡੇ। ਇਸ ਤੋਂ ਬਾਅਦ ਸਾਡੇ ਰਹਿ ਗਈ ਇਹਦੀ ਬੀ ਐਮ ਐਸ ਦੀ ਫਿਟਿੰਗ। ਬੀ ਐਮ ਐਸ ਬਾਰਾਂ ਵੋਲਟ ਤੀਹ ਐਂਪੀਅਰ ਦਾ ਬੀ ਐਮ ਐਸ ਹੈ। ਕਿਸੇ ਵੀ ਕਹਿਣ ਦਾ ਮਤਲਬ ਮੋਟਰਸਾਈਕਲ ਦੀ ਸੈਲਫ ਦੇ ਲਈ ਇਹ ਕਾਰਗਰ ਸਾਬਤ ਹੁੰਦਾ ਹੈ। ਆਹ ਸਾਡਾ ਬੀ ਐਮ ਐਸ ਹੈ, ਜ਼ੂਮ ਕਰਕੇ ਦਿਖਾ ਦਿਓ ਜੀ। ਇਹ B M S B one, ਇਹ ਥ੍ਰੀ ਵੋਲਟ ਥ੍ਰੀ ਪੁਆਇੰਟ ਤਿੰਨ ਵੋਲਟ ਦਾ ਪਹਿਲਾ ਕਨੈਕਸ਼ਨ ਹੈ।
ਇਹ B positive. ਅਗਲਾ ਕਨੈਕਸ਼ਨ ਹੈ ਤਿੰਨ ਪੁਆਇੰਟ ਛੇ ਪੁਆਇੰਟ ਚਾਰ ਵੋਲਟ ਦਾ। ਇਹ ਤੁਹਾਨੂੰ ਦਿਖਾ ਵੀ ਦਿੰਦੇ ਆ। ਇਹ ਹੁਣ ਇਹ B positive ਸੀ। ਹੂੰ ਇੱਥੇ ਰੱਖਣ ਮਾੜਾ ਜਿਹਾ। ਇਹ ਮੇਨ ਪੋਜ਼ੀਟਿਵ ਤੇ ਮਾਈਨ ਉਹ ਨੈਗੇਟਿਵ, ਠੀਕ ਹੈ ਸਰ। ਇਹ ਇਹਦਾ ਤਿੰਨ ਪੁਆਇੰਟ ਦੋ ਵੋਲਟ ਆ ਗਿਆ ਨੈਗੇਟਿਵ ਦੇ ਪਿੱਛੇ, ਪਿਛਲੇ ਸਾਈਡ ਤੇ ਤਿੰਨ ਪੁਆਇੰਟ ਦੋ ਵੋਲਟ। ਉਸ ਤੋਂ ਅੱਗੇ ਆ ਜਾਓ ਜੀ, ਇਹ ਆ ਗਿਆ B to ਛੇ ਪੁਆਇੰਟ ਚਾਰ ਵੋਲਟ।
ਇੱਥੇ ਆ ਗਿਆ ਤੁਹਾਡਾ ਨੌਂ ਪੁਆਇੰਟ ਨੌਂ ਵੋਲਟ, ਛੇ point B three, B positive ਆ ਗਈ ਮੇਨ। ਇਹ ਜਿਹੜੀ ਮੇਨ ਮਾਈਨ ਨੈਗੇਟਿਵ ਤੇ ਪੋਜ਼ੀਟਿਵ ਸੀ, ਇਹਨੂੰ ਇੱਥੋਂ B three B positive ਤੇ ਲੈ ਆਪਾਂ ਲਗਾ ਕਨੈਕਸ਼ਨ ਕਰਤਾ। ਇਹ ਜਿਹੜੀ ਮਾਈਨਸ ਸੀ, ਇਹ ਮਾਈਨਸ ਆ ਗਈ B minus ਤੇ। ਇਹ B to P minus, ਇਹ ਆ ਗਈ ਮੇਨ ਨੈਗੇਟਿਵ, P plus ਇਹ ਆ ਗਈ ਮੇਨ ਪੋਜ਼ੀਟਿਵ। ਇਹ ਸਾਡੇ ਕਨੈਕਟ ਬੈਟਰੀ ਦੇ ਆਹ ਦੋ ਮੇਨ ਕਨੈਕਸ਼ਨ ਆ ਗਏ ਦੋ। ਇਹ ਸਾਹਿਬ ਜੀ ਕਹਾਂ ਗੁੰਮ ਹੋ ਗਏ? ਠੀਕ ਹੈ ਜੀ। ਫਸਟ ਕਨੈਕਸ਼ਨ ਤਿੰਨ ਪੁਆਇੰਟ ਚੌਵੀ ਵੋਲਟ, ਸੈਕੰਡ ਇਹਦਾ ਆ ਗਿਆ ਜੀ ਛੇ ਪੁਆਇੰਟ ਉਣੰਜਾ ਵੋਲਟ, ਥਰਡ ਕਨੈਕਸ਼ਨ ਇਹਦਾ ਆ ਗਿਆ ਜੀ ਨੌਂ ਪੁਆਇੰਟ ਚੌਦਾਂ ਵੋਲਟ, ਹਾਂ ਚੁਹੱਤਰ ਵੋਲਟ, ਤੇ ਮੈਂ ਲਾਸਟ ਇਹਦਾ ਆ ਗਿਆ ਜੀ ਬਾਰਾਂ ਪੁਆਇੰਟ ਛਿਆਨਵੇਂ ਵੋਲਟ। ਤੇ ਨੈਗੇਟਿਵ ਆ ਗਏ ਬਾਰਾਂ ਛਿਆਨਵੇਂ। ਹੁਣ ਨਾ ਵਿੱਚ ਬਣਾ ਦੀ ਨਜ਼ਰ ਦੇਖ ਲੈ। ਇਕੱਲੇ ਬੰਦੇ ਦਾ ਕੰਮ ਨਹੀਂ ਹੋ।